ਨਾਨਕ ਸਚੁ ਧਿਆਇਨਿ ਸਚੁ।
ਨਾਨਕ ਸੱਚ ਧਿਆਨ ਸੱਚ। ਜਿਹੜੇ ਆਪ ਸਤ ਸਰੂਪ ਹੋ ਜਾਂਦੇ ਨੇ ਨਾ, ਉਹੀ ਸੱਚ ਨਾਲ ਜੁੜਦੇ ਨੇ। ਜਿੰਨਾ ਚਿਰ ਮਨ ਸਚਿਆਰਾ ਨਹੀਂ ਹੋ ਜਾਂਦਾ, ਓਨਾ ਚਿਰ ਸੱਚ ਨਾਲ ਜੁੜ ਨਹੀਂ ਸਕਦਾ। ਧਿਆਨ ਹੁੰਦਾ ਜੁੜਨਾ, ਜਿੱਥੇ ਸਾਡਾ ਧਿਆਨ ਹੈ ਉੱਥੇ ਅਸੀਂ ਜੁੜੇ ਹੋਏ ਹਾਂ। ਜੇ ਧਿਆਨ ਮਾਇਆ ਜਾਂ ਮਾਇਆ ਜੁੜੇ ਹੋਏ ਹਾਂ, ਧਿਆਨ ਸੱਚ ਜਾਂ ਸੱਚ ਜੁੜੇ ਹੋਏ ਹਾਂ। ਨਾਨਕ ਸੱਚ
ਧਿਆਇਨ ਸੱਚ।
ਜਾਂ ਇਹ ਕਹਿ ਲਓ, ਨਾਨਕ ਕਹਿੰਦਾ ਇਹ ਗੱਲ ਸੱਚ ਇਹ ਹੈ, ਸੱਚ ਇਹ ਹੈ ਕਿ ਸੱਚੇ ਹੀ ਸੱਚ ਨਾਲ ਜੁੜ ਸਕਦੇ ਨੇ। ਧਿਆਨ ਸੱਚ, ਸੱਚ ਹੋ ਕੇ ਹੀ ਸੱਚ ਦਾ ਧਿਆਨ ਰੱਖਿਆ ਜਾ ਸਕਦਾ।
ਜੋ ਮਰ ਜੰਮੇ ਸੋ ਕੱਚ ਨਿਕੱਚ।
ਜੋ ਮਰ ਕੇ ਜੰਮਦਾ ਫੇਰ ਜਿਵੇਂ ਸੰਤ ਬਰਸੀਆਂ ਮਨਾਉਂਦੇ ਨੇ, ਜਿਹੜੇ ਮਰ ਕੇ ਬਰਸੀਆਂ ਉਹਨਾਂ ਦੀਆਂ ਹੁੰਦੀਆਂ ਨੇ। ਅਸੀਂ ਤਾਂ ਗੁਰੂਆਂ ਦੀਆਂ ਬਰਸੀਆਂ ਮਨਾਉਣ ਲੱਗ ਗਏ, ਕਿਉਂਕਿ ਇਹ ਮੂਰਖ ਆਦਮੀ, ਉਹਨਾਂ ਨੂੰ ਪਤਾ ਹੀ ਨਹੀਂ। ਜਿਹੜੇ ਬਰਸੀਆਂ ਮਨਾਉਂਦੇ ਨੇ ਉਹਨਾਂ ਨੂੰ ਨਹੀਂ ਪਤਾ ਜਿਉਂਦੇ ਦੀ ਬਰਸੀ ਨਹੀਂ ਮਨਾਈ ਦੀ ਹੁੰਦੀ। ਜਿਹੜੇ ਮਰ ਕੇ ਜੰਮਦੇ ਨੇ ਕੱਚ ਨ ਕੱਚ, ਜਿੰਨੇ ਵੀ ਆਏ ਡੇਰੇਦਾਰ ਨੇ ਉਹਨਾਂ ਨੂੰ ਚਾਹੇ ਕੋਈ ਵੀ ਸੀ, ਬੜੇ ਬੜੀਆਂ ਗੱਲਾਂ ਕਰਦੇ ਨੇ, ਬਰਸੀਆਂ ਵੀ ਮਨਾਉਂਦੇ ਨੇ, ਉਹਨਾਂ ਨੂੰ ਭਰੋਸਾ ਕਿ ਮਰ ਗਏ। ਨਹੀਂ ਤਾਂ ਬਰਸੀ ਮਨਾਉਣ ਦਾ ਮਤਲਬ ਕੀ ਰਹਿ ਗਿਆ? ਉਹ ਤਾਂ ਆਪਣੇ ਬਿਆਨਾਂ 'ਚ ਫਸ ਗਏ ਬਰਸੀ ਮਨਾ ਕੇ। ਗੁਰੂਆਂ ਨੇ ਬਾਅਦ ਦੇ ਵਿੱਚ ਦੂਸਰੇ ਗੁਰੂ ਦੀ ਕੋਈ ਬਰਸੀ ਨਹੀਂ ਕਦੇ ਮਨਾਈ ਸੀ। ਗੁਰੂ ਅਮਰਦਾਸ ਜੀ ਕਹਿੰਦੇ ਮਤ ਮੈਂ ਪਿੱਛੇ ਕੋਈ ਰੋਵਸੀ ਸੋ ਮੈਂ ਮੂਲ ਨਾ ਆਇਆ।
ਪਾਇਆ।
ਸੰਤ ਮਰੇ ਕਿਉ ਰੋਈਏ ਜੋ ਆਪਣੇ ਗ੍ਰਹਿ ਜਾਏ। ਉਹ ਤਾਂ ਆਪਣੇ ਘਰ ਚਲਿਆ। ਰੋਵ ਸਾਕਤ ਬਾਪੜੇ ਜੋ ਹਾਟੇ ਹਟ ਕਹੇ। ਇਹ ਸਾਕਤ ਨੇ ਜਿਹੜੇ ਬਰਸੀਆਂ ਮਨਾਉਂਦੇ ਨੇ, ਸਿੱਖ ਉਦੋਂ ਦਾ ਹੀ ਸਾਕਤ ਮਨਾਉਣ ਲੱਗੇ।
ਜੋ ਮਰ ਜੰਮੇ ਸੋ ਕੱਚ ਨਿਕੱਚ।
ਜੋ ਮਰ ਜੰਮੇ, ਜੋ ਮਰ ਕੇ ਜੰਮਦਾ, ਉਹ ਕੱਚੇ ਹੁੰਦੇ ਨੇ। ਕੱਚ ਨ ਕੱਚ, ਅਸਲ ਚ ਕੱਚੇ ਹੀ ਹੁੰਦੇ ਨੇ, ਪੱਕੇ ਨਹੀਂ ਹੁੰਦੇ। ਮਾਇਆਧਾਰੀ ਹੁੰਦੇ ਨੇ ਮਰ ਕੇ ਜੰਮਣ ਵਾਲੇ। ਹਾਂਜੀ, ਕੱਚ ਨੇ, ਉਹ ਕੱਚ ਨੇ, ਕੱਚ ਨ ਕੱਚ ਦੋ ਵਾਰ ਕਿਹਾ।